ਪੈਰ ਵਿੱਚ ਚੱਪਲ ਹੋਵੇ ਚਾਹੇ ਨਾ ਹੋਵੇ, ਪਰ ਹੱਥ ਦੇ ਵਿੱਚ ਕਿਤਾਬ ਹੋਣੀ ਜ਼ਰੂਰ ਚਾਹੀਦੀ। ਇਹ ਵਿਚਾਰ ਭਾਰਤ ਦੇ ਇੱਕ ਅਜਿਹੇ ਨੇਤਾ ਦੇ ਨੇ ਜਿਨ੍ਹਾਂ ਦੀ ਬਰਾਬਰੀ ਅੱਜ ਤੱਕ ਕੋਈ ਵੀ ਨਹੀਂ ਕਰ ਪਾਇਆ। ਉਹਨਾਂ ਦੀ ਸੋਚ ਇਹ ਸੀ ਕਿ ਮੈਂ ਇੱਕ ਸਮਾਜ ਦੀ ਆਜ਼ਾਦੀ ਲਈ ਲੜ ਰਿਹਾ ਹਾਂ, ਨਾ ਕਿ ਇੱਕ ਨਿੱਜੀ ਰਹਾਇਸ਼ ਲਈ। ਉਹਨਾਂ ਦੀਆਂ ਲਿਖੀਆਂ Annihilation of Caste, The Buddha and His Dhamma, Waiting for Visa ਵਰਗੀਆਂ ਕਿਤਾਬਾਂ ਅੱਜ ਵੀ ਹਜ਼ਾਰਾਂ ਲੋਕਾਂ ਨੂੰ ਸਿੱਖਿਆ ਦਿੰਦੀਆਂ ਨੇ। ਉਹਨਾਂ ਨੇ ਸਾਰੀਆਂ ਮਹਿਲਾਵਾਂ ਨੂੰ ਮਰਦਾਂ ਦੇ ਬਰਾਬਰ ਅਧਿਕਾਰ ਦਿਵਾਉਣ ਦੇ ਲਈ ਨਹਿਰੂ ਜੀ ਨਾਲ ਯੂਨੀਫਾਰਮ ਸਿਵਲ ਕੋਡ ਲਾਗੂ ਕਰਨ ਲਈ ਲੜਾਈ ਕੀਤੀ। ਹੁਣ ਤੁਸੀਂ ਖੁਦ ਹੀ ਦੱਸੋ ਕਿ ਇਹ ਐਸਸੀ ਐਸਟੀ ਦੇ ਨੇਤਾ ਹਨ ਜਾਂ ਫਿਰ ਪੂਰੀ ਜਨਤਾ ਦੇ? ਸਤਿ ਸ਼੍ਰੀ ਅਕਾਲ, ਮੈਂ Ranjit Pal. ਦੋਸਤੋ, ਅੱਜ ਦੀ ਇਹ ਵੀਡੀਓ ਕਿਸੇ ਵੀ ਬਿਜ਼ਨਸ ਰਿਲੇਟਡ ਨਹੀਂ, ਜਿਵੇਂ ਕਿ ਮੈਂ ਆਮ ਤੌਰ ਤੇ ਇਸ ਤਰੀਕੇ ਦੀਆਂ ਵੀਡੀਓ ਬਣਾਉਂਦਾ ਹਾਂ। ਅੱਜ ਮੈਂ ਇੱਕ ਅਜਿਹੀ ਸ਼ਖਸੀਅਤ ਨੂੰ ਸ਼ਰਧਾਂਜਲੀ ਦੇਣ ਜਾ ਰਿਹਾ ਹਾਂ ਜਿਨ੍ਹਾਂ ਦਾ ਜੀਵਨ ਸੰਘਰਸ਼ਮਈ ਹੁੰਦੇ ਹੋਇਆਂ ਉਹਨਾਂ ਨੇ ਸਮਾਜ ਲਈ ਬਹੁਤ ਕੁਝ ਕੀਤਾ, ਜਿਨ੍ਹਾਂ ਨੂੰ ਬਹੁਤ ਸਾਰੇ ਲੋਕ ਆਪਣਾ ਮਸੀਹਾ ਮੰਨਦੇ ਨੇ ਔਰ ਇਸ ਦੇ ਨਾਲ ਨਾਲ ਬਹੁਤ ਸਾਰੇ ਲੋਕ ਵਿਰੋਧਤਾ ਵੀ ਕਰਦੇ ਨੇ। ਮੈਂ ਅੱਜ ਜਿਸ ਮਹਾਨ ਸ਼ਖਸੀਅਤ ਦੀ ਗੱਲ ਕਰਨ ਜਾ ਰਿਹਾ ਹਾਂ, ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਬਹੁਤ ਸਾਰੇ ਸੰਘਰਸ਼ ਕੀਤੇ ਅਤੇ ਉਹਨਾਂ ਨੇ ਆਪਣੀ ਸਿੱਖਿਆ ਦੇ ਦਮ ਦੇ ਉੱਪਰ ਆਪਣੀ ਪਹਿਚਾਣ ਬਣਾਈ। ਤੁਸੀਂ ਸਾਰੇ ਜਾਣੇ ਜਾਣ ਹੀ ਗਏ ਹੋਵੋਗੇ ਕਿ ਮੈਂ ਗੱਲ ਕਰ ਰਿਹਾ ਹਾਂ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ। ਬਾਬਾ ਸਾਹਿਬ ਦਾ ਜਨਮ ਚੌਦਾਂ ਅਪ੍ਰੈਲ ਅਠਾਰਾਂ ਸੌ ਇਕਾਨਵੇਂ ਨੂੰ ਮਹੂ, Central Indian Agency, British India, ਜਿਸ ਨੂੰ ਹੁਣ ਮੱਧ ਪ੍ਰਦੇਸ਼ ਕਿਹਾ ਜਾਂਦਾ ਹੈ, ਵਿੱਚ ਹੋਇਆ ਸੀ। ਉਹਨਾਂ ਦਾ ਜਨਮ ਮਹਾਰ ਜਾਤੀ ਦੇ ਵਿੱਚ ਹੋਇਆ ਸੀ, ਜਿਸ ਨੂੰ ਦਲਿਤ ਸਮਾਜ ਦਾ ਹਿੱਸਾ ਮੰਨਿਆ ਜਾਂਦਾ ਸੀ। ਮੈਨੂੰ ਨਹੀਂ ਲੱਗਦਾ ਕਿ ਦਲਿਤ ਸਮਾਜ ਦਾ ਮਤਲਬ ਸਮਝਾਉਣ ਦੀ ਕੋਈ ਜ਼ਰੂਰਤ ਹੈ। ਵੱਡੇ ਤਾਂ ਵੱਡੇ, ਬੱਚਿਆਂ ਦੇ ਨਾਲ ਵੀ ਇੰਨਾ ਵਿਤਕਰਾ ਕੀਤਾ ਜਾਂਦਾ ਸੀ ਕਿ ਉਹਨਾਂ ਨੂੰ ਸਕੂਲ ਜਾਣ ਦਾ ਹੱਕ ਨਹੀਂ ਸੀ। ਆ ਹੁਣ ਅਸੀਂ ਬਾਬਾ ਸਾਹਿਬ ਦੀ ਜੀਵਨੀ ਬਾਰੇ ਗੱਲ ਕਰਦੇ ਹਾਂ। ਬ੍ਰਿਟਿਸ਼ ਸਰਕਾਰ ਦੇ ਟਾਈਮ ਬਾਬਾ ਸਾਹਿਬ ਦੇ ਪਿਤਾ ਜੀ ਸੂਬੇਦਾਰ ਸਨ, ਜਿਸ ਕਰਕੇ ਉਹਨਾਂ ਨੂੰ ਸਕੂਲ ਜਾਣ ਦਾ ਮੌਕਾ ਮਿਲਿਆ। ਜਦੋਂ ਉਹਨਾਂ ਨੂੰ ਸਕੂਲ ਜਾਣ ਦਾ ਮੌਕਾ ਮਿਲਿਆ ਤਾਂ ਉਹਨਾਂ ਦੀ ਮਾਤਾ ਨੇ ਇੱਕ ਚੀਜ਼ ਜ਼ਰੂਰ ਸਮਝਾਈ, ਕਿਸੇ ਵੀ ਤਰ੍ਹਾਂ ਦੇ ਵਿਵਹਾਰ ਦਾ ਉਹਨਾਂ ਦੇ ਪੜ੍ਹਾਈ ਤੇ ਕੋਈ ਅਸਰ ਨਹੀਂ ਹੋਣਾ ਚਾਹੀਦਾ। ਇਹ ਗੱਲ ਉਹਨਾਂ ਨੇ ਆਪਣੀ ਪੱਕੇ ਲੜ ਬੰਨ੍ਹ ਲਈ, ਜਿਸ ਕਰਕੇ ਅੱਜ ਵੀ ਅਸੀਂ ਉਹਨਾਂ ਬਾਰੇ ਗੱਲ ਕਰ ਰਹੇ ਹਾਂ। ਉਹਨਾਂ ਨੇ ਜਦੋਂ ਸਕੂਲ ਜਾਣਾ ਸ਼ੁਰੂ ਕੀਤਾ ਤੇ ਜੋ ਵਿਵਹਾਰ ਉਹਨਾਂ ਦੇ ਨਾਲ ਸਕੂਲ ਵਿੱਚ ਹੋਇਆ, ਜੇ ਅੱਜ ਵੀ ਅਸੀਂ ਉਸ ਨੂੰ ਡਿਸਕਸ ਕਰੀਏ ਤਾਂ ਸਾਡੇ ਰੋਂਗਟੇ ਖੜੇ ਹੁੰਦੇ ਨੇ। ਸਕੂਲ ਦੇ ਵਿੱਚ ਜਿੱਥੇ ਬਾਕੀ ਸਾਰੇ ਬੱਚਿਆਂ ਦੀਆਂ ਜੁੱਤੀਆਂ ਰੱਖੀਆਂ ਜਾਂਦੀਆਂ ਸਨ, ਉਹਨਾਂ ਨੂੰ ਉੱਥੇ ਬਿਠਾਇਆ ਜਾਂਦਾ ਸੀ। ਇੱਥੋਂ ਤੱਕ ਕਿ ਬੈਠਣ ਲਈ ਦਰੀ ਵੀ ਉਹ ਘਰੋਂ ਲੈ ਕੇ ਆਉਂਦੇ ਸੀ। ਉਹ ਆਪਣੇ ਕਲਾਸ ਦੇ ਬੱਚਿਆਂ ਦੇ ਨਾਲ ਬੈਠ ਕੇ ਖਾਣਾ ਨਹੀਂ ਖਾ ਸਕਦੇ ਸੀ ਔਰ ਇਸ ਦੇ ਨਾਲ ਨਾਲ ਉਹ ਆਪਣੀ ਮਰਜ਼ੀ ਦੇ ਨਾਲ ਘੜੇ ਤੋਂ ਪਾਣੀ ਵੀ ਨਹੀਂ ਪੀ ਸਕਦੇ ਸੀ। ਉਹਨਾਂ ਨੂੰ ਪਾਣੀ ਵੀ ਚਪੜਾਸੀ ਦੇ ਥਰੂ ਪੀਣਾ ਪੈਂਦਾ ਸੀ, ਉਹ ਵੀ ਦੂਰ ਤੋਂ। ਕਈ ਵਾਰ ਤਾਂ ਉਹਨਾਂ ਨੇ ਆਪਣੀ ਜੀਵਨੀ ਦੇ ਵਿੱਚ ਲਿਖਿਆ ਹੈ ਕਿ ਜਿਸ ਦਿਨ ਚਪੜਾਸੀ ਛੁੱਟੀ ਤੇ ਹੁੰਦਾ ਸੀ, ਉਸ ਦਿਨ ਉਹਨਾਂ ਨੂੰ ਬਿਨਾਂ ਪਾਣੀ ਤੋਂ ਵੀ ਰਹਿਣਾ ਪੈਂਦਾ ਸੀ। ਇੰਨਾ ਕੁਝ ਹੋਣ ਦੇ ਬਾਵਜੂਦ ਉਹਨਾਂ ਨੇ ਹਾਰ ਨਹੀਂ ਮੰਨੀ, ਕਿਉਂਕਿ ਉਹਨਾਂ ਦੀ ਮਾਤਾ ਭੀਮਾ ਬਾਈ ਨੇ ਉਹਨਾਂ ਨਾਲ ਸਕੂਲ ਵਿੱਚ ਹੋਣ ਵਾਲੇ ਵਿਵਹਾਰ ਬਾਰੇ ਦੱਸ ਦਿੱਤਾ ਸੀ। ਇਸ ਲਈ ਉਹਨਾਂ ਨੇ ਆਪਣਾ ਪਹਿਲਾਂ ਹੀ ਇਰਾਦਾ ਮਜ਼ਬੂਤ ਕਰ ਲਿਆ। ਉਹਨਾਂ ਦੀ ਮਾਤਾ ਤੇ ਉਹਨਾਂ ਦੇ ਅਨੁਸਾਰ ਪੜ੍ਹਾਈ ਇੱਕ ਅਜਿਹਾ ਜਰੀਆ ਸੀ ਜਿਸ ਨਾਲ ਉਹਨਾਂ ਦੀ ਜ਼ਿੰਦਗੀ ਬਦਲ ਸਕਦੀ ਸੀ।
ਦੋਸਤੋ, ਉਹਨਾਂ ਨੇ ਆਪਣੀ ਜ਼ਿੰਦਗੀ ਬਦਲਣ ਦੇ ਲਈ ਪੜ੍ਹਾਈ ਦਾ ਲੜ ਫੜਿਆ ਤੇ ਸਭ ਕੁਝ ਉਹ ਸਹਿਣ ਕਰ ਗਏ। ਜੇਕਰ ਉਹ ਹਾਲਾਤਾਂ ਤੋਂ ਹਾਰ ਕੇ ਪਿੱਛੇ ਹਟ ਜਾਂਦੇ ਤਾਂ ਸ਼ਾਇਦ ਇਤਿਹਾਸ ਕੁਝ ਹੋਰ ਹੁੰਦਾ। ਬਾਬਾ ਸਾਹਿਬ ਦੇ ਹੌਸਲੇ ਤੋਂ ਸਾਨੂੰ ਇਹ ਸਿੱਖਣਾ ਚਾਹੀਦਾ ਹੈ ਕਿ ਹਾਲਾਤ ਚਾਹੇ ਸਾਡੇ ਕਿਵੇਂ ਦੇ ਵੀ ਹੋਣ, ਪਰ ਜੇ ਇਰਾਦਾ ਮਜ਼ਬੂਤ ਹੋਵੇ ਤਾਂ ਅਸੀਂ ਕੁਝ ਵੀ ਹਾਸਲ ਕਰ ਸਕਦੇ ਹਾਂ। ਅੱਜ ਕੱਲ੍ਹ ਬਹੁਤ ਸਾਰੇ ਬੱਚੇ ਤੇ ਵੱਡੇ ਇਹ ਬਹਾਨੇ ਲਗਾਉਂਦੇ ਨੇ ਕਿ ਸਾਡੇ ਕੋਲ ਇਨਫਰਾਸਟ੍ਰਕਚਰ ਨਹੀਂ ਹੈਗਾ, ਜਾਂ ਸਾਡੇ ਕੋਲ ਟੂਲਸ ਨਹੀਂ ਹੈਗੇ, ਜਾਂ ਸਾਡੇ ਕੋਲ ਪੜ੍ਹਨ ਦੇ ਲਈ ਚੀਜ਼ਾਂ ਨਹੀਂ ਹੈਗੀਆਂ। ਪਰ ਜੇ ਅਸੀਂ ਇਹਨਾਂ ਨੂੰ ਕੰਪੇਅਰ ਕਰੀਏ ਅਠਾਰਾਂ ਸੌ ਤੋਂ ਪਹਿਲਾਂ ਦੇ ਨਾਲ ਔਰ ਹੁਣ ਦੇ ਨਾਲ, ਸਾਡੇ ਕੋਲ ਬਹੁਤ ਕੁਝ ਹੈਗਾ। ਅਸੀਂ ਘਰ ਬੈਠ ਕੇ ਵੀ ਬਹੁਤ ਕੁਝ ਕਰ ਸਕਦੇ ਹਾਂ। ਜੇਕਰ ਅਸੀਂ ਕਿਸੇ ਵੀ ਮਹਾਨ ਸ਼ਖਸੀਅਤ ਦੀ ਗੱਲ ਕਰਦੇ ਹਾਂ, ਉਹਨਾਂ ਨੇ ਪੜ੍ਹਾਈ ਕਰਕੇ ਆਪਣਾ ਇਤਿਹਾਸ ਖੁਦ ਬਣਾਇਆ। ਜਿਵੇਂ ਕਿ ਅਸੀਂ ਡਾਕਟਰ ਸਾਹਿਬ ਦੇ ਨਾਲ ਨਾਲ ਗੱਲ ਕਰਦੇ ਹਾਂ ਡਾਕਟਰ ਅਬਦੁਲ ਕਲਾਮ ਦੀ, ਜਿਨ੍ਹਾਂ ਨੇ ਵੀ ਆਪਣੀ ਵਿੱਦਿਆ ਪੜ੍ਹਾਈ ਦੇ ਸਿਰ ਦੇ ਉੱਪਰ ਆਪਣੇ ਆਪ ਨੂੰ ਇਸ ਲੈਵਲ ਤੱਕ ਲੈ ਗਏ, ਉਹ ਇੱਕ ਦਿਨ ਭਾਰਤ ਦਾ ਰਾਸ਼ਟਰਪਤੀ ਬਣੇ। ਸਾਨੂੰ ਇਸ ਚੀਜ਼ ਤੋਂ ਇਹ ਸਿੱਖਣ ਨੂੰ ਮਿਲਦਾ ਹੈ ਕਿ ਬਾਕੀ ਸਾਰੀਆਂ ਚੀਜ਼ਾਂ ਛੱਡ ਦਿਓ, ਰੋਟੀ ਖਾਣਾ ਪੀਣਾ ਛੱਡ ਸਕਦੇ ਹੋ, ਲੇਕਿਨ ਪੜ੍ਹਾਈ ਨਹੀਂ ਛੱਡ ਸਕਦੇ ਅਸੀਂ। ਜੇ ਅਸੀਂ ਆਪਣੀ ਪੜ੍ਹਾਈ ਕਰੀਏ, ਮਿਹਨਤ ਕਰੀਏ, ਅਸੀਂ ਆਪਣੇ ਲਈ, ਆਪਣੀ ਫੈਮਿਲੀ ਦੇ ਲਈ ਔਰ ਇਸ ਦੇ ਨਾਲ ਨਾਲ ਅਸੀਂ ਸੰਸਾਰ ਦੇ ਲਈ ਵੀ ਬਹੁਤ ਕੁਝ ਕਰ ਸਕਦੇ ਹਾਂ। ਇਸ ਤਰੀਕੇ ਦੀਆਂ ਲਾਈਵ ਐਗਜ਼ਾਮਪਲ ਸਾਡੇ ਕੋਲ ਬਹੁਤ ਨੇ ਜਿਨ੍ਹਾਂ ਨੇ ਪੜ੍ਹਾਈ ਕਰਕੇ ਆਪਣੇ ਆਪ ਨੂੰ ਜ਼ੀਰੋ ਤੋਂ ਹੀਰੋ ਬਣਾਇਆ। ਚਲੋ ਹੁਣ ਅਸੀਂ ਵਾਪਸ ਡਾਕਟਰ ਸਾਹਿਬ ਦੀ ਜੀਵਨੀ ਤੇ ਆਉਂਦੇ ਹਾਂ। ਬਾਬਾ ਸਾਹਿਬ ਨੇ ਆਪਣੇ ਜਜ਼ਬੇ ਦੇ ਨਾਲ ਸਿਰਫ ਸਕੂਲੀ ਪੜ੍ਹਾਈ ਹੀ ਨਹੀਂ ਕੀਤੀ, ਸਗੋਂ ਇੰਨੇ ਜ਼ਿਆਦਾ ਭੇਦਭਾਵ ਤੇ ਮੁਸ਼ਕਲਾਂ ਦੇ ਵਿੱਚ ਉਹਨਾਂ ਨੇ ਆਪਣੀ ਮਿਹਨਤ ਤੇ ਲਗਨ ਦੇ ਨਾਲ ਕੋਲੰਬੀਆ ਯੂਨੀਵਰਸਿਟੀ ਤੋਂ ਐਮ ਏ ਦੇ ਨਾਲ ਨਾਲ ਪੀ ਐਚ ਡੀ ਵੀ ਕੀਤੀ। ਇੰਨਾ ਹੀ ਨਹੀਂ, ਸਗੋਂ ਐਮ ਏ ਪੀ ਐਚ ਡੀ ਸਮੇਤ ਉਹਨਾਂ ਨੇ ਟੋਟਲ ਬੱਤੀ ਡਿਗਰੀਆਂ ਹਾਸਲ ਕੀਤੀਆਂ। ਉਹਨਾਂ ਨੇ ਬੱਤੀ ਡਿਗਰੀਆਂ ਹਰ ਇੱਕ ਡਿਫਰੈਂਟ ਡਿਫਰੈਂਟ ਫੀਲਡ ਦੇ ਵਿੱਚ ਕੀਤੀਆਂ ਤਾਂ ਕਿ ਉਹ ਸਾਰੇ ਫੀਲਡਸ ਨੂੰ ਕਵਰ ਕਰ ਪਾਉਣ, ਜੋ ਕਿ ਅੱਜਕੱਲ੍ਹ ਕਰਨਾ ਬਹੁਤ ਹੀ ਮੁਸ਼ਕਿਲ ਹੈ, ਕਿਉਂਕਿ ਅਸੀਂ ਥੋੜ੍ਹੇ ਕੰਮ ਤੋਂ ਬਾਅਦ ਹੀ ਹੌਸਲਾ ਛੱਡ ਜਾਂਦੇ ਹਾਂ। ਦੋਸਤੋ, ਇੰਨੇ ਜ਼ਿਆਦਾ ਪੜ੍ਹੇ ਲਿਖੇ ਹੋਣ ਤੋਂ ਬਾਅਦ ਵੀ ਜਦੋਂ ਅਮਰੀਕਾ ਤੋਂ ਭਾਰਤ ਵਾਪਸ ਆਏ ਤਾਂ ਉਹਨਾਂ ਦੇ ਨਾਲ ਫਿਰ ਵੀ ਭੇਦਭਾਵ ਜਾਰੀ ਰਿਹਾ। ਆਪਣੀ ਪੜ੍ਹਾਈ ਕਰਨ ਤੋਂ ਬਾਅਦ ਡਾਕਟਰ ਸਾਹਿਬ ਵਾਪਸ ਬੜੌਦਾ ਆ ਗਏ ਅਤੇ ਰਾਜ ਸੇਵਾ ਦੇ ਵਿੱਚ ਸ਼ਾਮਲ ਹੋ ਗਏ। ਉਹਨਾਂ ਨੇ ਸ਼ੁਰੂ ਦੇ ਵਿੱਚ ਇੱਕ ਲੈਫਟੀਨੈਂਟ ਦੇ ਵਜੋਂ ਤੇ ਬਾਅਦ ਵਿੱਚ ਇੱਕ ਫੌਜੀ ਸਕੱਤਰ ਦੇ ਵਜੋਂ ਕੰਮ ਕੀਤਾ। ਇੰਨੇ ਪੜ੍ਹੇ ਲਿਖੇ ਹੋਣ ਦੇ ਬਾਵਜੂਦ, ਇੰਨੇ ਵੱਡੇ ਅਹੁਦੇ ਦੇ ਹੋਣ ਦੇ ਬਾਵਜੂਦ ਬਾਬਾ ਸਾਹਿਬ ਦੇ ਪਾਣੀ ਪੀਣ ਵਾਲਾ ਘੜਾ ਵੱਖਰਾ ਰੱਖਿਆ ਜਾਂਦਾ ਸੀ। ਚਪੜਾਸੀ ਉਹਨਾਂ ਨੂੰ ਫਾਈਲਾਂ ਦੂਰੋਂ ਸਿੱਟ ਕੇ ਫੜਾਉਂਦੇ ਸਨ। ਜੇ ਅੱਜ ਦੇ ਤੁਸੀਂ ਇੰਨੇ ਪੜ੍ਹੇ ਲਿਖੇ ਬੰਦੇ ਦਾ ਕੰਪੈਰੀਜ਼ਨ ਕਿਸੇ ਗਵਰਨਮੈਂਟ ਜੌਬ ਦੇ ਵਿੱਚ ਕਰੀਏ ਤਾਂ ਤੁਸੀਂ ਆਪ ਸੋਚੋ ਕਿ ਉਹ ਕਿਸ ਲੈਵਲ ਤੇ ਸੈਕਰੀਫਾਈਸ ਕਰਦੇ ਰਹੇ। ਬੜੌਦਾ ਵਿੱਚ ਰਹਿਣ ਲਈ ਉਹਨਾਂ ਨੂੰ ਕੋਈ ਵੀ ਆਪਣਾ ਘਰ ਕਿਰਾਏ ਤੇ ਨਹੀਂ ਸੀ ਦੇ ਰਿਹਾ, ਕਿਉਂਕਿ ਉਹ ਇੱਕ ਪਿਛੜੀ ਜਾਤੀ ਤੋਂ ਸਨ। ਉਹਨਾਂ ਨੇ ਆਪਣੀ ਜੀਵਨ ਕਥਾ ਵੇਟਿੰਗ ਫॉर ਵੀਜ਼ਾ ਵਿੱਚ ਲਿਖਿਆ ਹੈ ਕਿ ਉਹ ਸਮਝਦੇ ਸਨ ਕਿ ਈਸਾਈ ਤੇ ਪਾਰਸੀ ਧਰਮ ਦੇ ਵਿੱਚ ਕੋਈ ਵੀ ਛੂਆਛਾਤ ਬਾਰੇ ਗੱਲ ਨਹੀਂ ਕਰਦਾ, ਪਰ ਬੜੌਦਾ 'ਚ ਰਹਿਣ ਸਮੇਂ ਕਮਰਾ ਲੱਭਣ ਸਮੇਂ ਉਹਨਾਂ ਦੀ ਇਹ ਸੋਚ ਵੀ ਗਲਤ ਸਾਬਤ ਹੋਈ। ਚਾਹੇ ਹਲੇ ਵੀ ਲੋਕ ਉਹਨਾਂ ਨਾਲ ਭੇਦਭਾਵ ਕਰਦੇ ਸੀ, ਪਰ ਆਪਣੀ ਸਿੱਖਿਆ ਦੇ ਦਮ ਤੇ ਉਹ ਉਸ ਜਗ੍ਹਾ ਤੇ ਕੰਮ ਕਰਦੇ ਸਨ ਜਿੱਥੇ ਕੰਮ ਕਰਨ ਦਾ ਸੁਪਨਾ ਉੱਚੀ ਜਾਤੀਆਂ ਦੇ ਬੱਚੇ ਜਾਂ ਲੋਕ ਦੇਖਦੇ ਸਨ। ਲੋਕਾਂ ਵੱਲੋਂ ਹੁੰਦੇ ਭੇਦਭਾਵ ਨੂੰ ਦੇਖ ਕੇ ਉਹ ਵਾਪਸ ਅਮਰੀਕਾ ਵੀ ਜਾ ਸਕਦੇ ਸਨ ਜਾਂ ਕਿਸੇ ਵੀ ਦੂਜੀ ਕੰਟਰੀ ਦੇ ਵਿੱਚ ਸੈਟਲ ਹੋ ਸਕਦੇ ਸਨ, ਕਿਉਂਕਿ ਉੱਥੇ ਭੇਦਭਾਵ ਕਾਲੇ ਤੇ ਗੋਰੇ ਦਾ ਸੀ, ਨਾ ਕਿ ਛੂਤ ਜਾਂ ਅਛੂਤ ਦਾ।
ਕਿਉਂਕਿ ਉਹ ਇੰਨੇ ਜ਼ਿਆਦਾ ਕਾਬਿਲ ਸਨ, ਕਿਸੇ ਵੀ ਦੇਸ਼ ਦੇ ਵਿੱਚ ਪ੍ਰੋਫੈਸਰ ਜਾਂ ਲੈਕਚਰਰ ਰਹਿ ਕੇ ਉਹ ਆਪਣੀ ਜ਼ਿੰਦਗੀ ਨੂੰ ਸੁਖਾਲਾ ਕਰ ਸਕਦੇ ਸੀ। ਪਰ ਉਹਨਾਂ ਨੇ ਇਹ ਨਹੀਂ ਕੀਤਾ। ਉਹਨਾਂ ਨੇ ਪੜ੍ਹਾਈ ਇਹ ਸੋਚ ਕੇ ਕੀਤੀ ਸੀ ਕਿ ਜੋ ਪਿਛੜੇ ਵਰਗ ਦੇ ਲੋਕ ਨੇ, ਉਹਨਾਂ ਨੂੰ ਬਣਦੇ ਹੱਕ ਦਿਵਾਏ ਜਾਣ ਅਤੇ ਇਸ ਦੇ ਨਾਲ ਨਾਲ ਪਸ਼ੂਆਂ ਤੋਂ ਵੀ ਭੈੜੀ ਜ਼ਿੰਦਗੀ ਤੋਂ ਆਜ਼ਾਦੀ ਦਿਵਾਈ ਜਾਏ। ਦੋਸਤੋ, ਇਹ ਸੋਚ ਸੀ ਬਾਬਾ ਸਾਹਿਬ ਦੀ। ਅੱਜ ਕੱਲ੍ਹ ਕਿਸੇ ਨੂੰ ਅਮਰੀਕਾ, ਕੈਨੇਡਾ ਜਾਣ ਦਾ ਮੌਕਾ ਮਿਲ ਜਾਏ ਤਾਂ ਉਹ ਆਪਣੇ ਪਰਿਵਾਰ ਤੱਕ ਨੂੰ ਛੱਡ ਜਾਂਦਾ। ਅੱਜ ਬਾਬਾ ਸਾਹਿਬ ਨੂੰ ਅਦਰ caste ਦੇ ਲੋਕ ਸਿਰਫ ਐਸਸੀ ਐਸਟੀ ਦਾ ਨੇਤਾ ਹੀ ਮੰਨਦੇ ਨੇ, ਪਰ ਦੋਸਤੋ, ਬਾਬਾ ਸਾਹਿਬ ਹੁਣ ਤੱਕ ਦੇ ਭਾਰਤ ਦੇ ਸਭ ਤੋਂ ਮਹਾਨ ਨੇਤਾ ਨੇ। ਉਹਨਾਂ ਨੇ ਸਿਰਫ caste ਨੂੰ ਲੈ ਕੇ ਹੀ ਨਹੀਂ, ਮਹਿਲਾਵਾਂ ਨੂੰ ਲੈ ਕੇ, ਵੇਜਸ ਨੂੰ ਲੈ ਕੇ ਬਹੁਤ ਸੰਘਰਸ਼ ਕੀਤੇ। ਉਹਨਾਂ ਨੇ ਸਾਰੀਆਂ ਮਹਿਲਾਵਾਂ ਨੂੰ ਮਰਦਾਂ ਦੇ ਬਰਾਬਰ ਅਧਿਕਾਰ ਦਿਵਾਉਣ ਲਈ ਨਹਿਰੂ ਜੀ ਨਾਲ ਯੂਨੀਫਾਰਮ ਸਿਵਲ ਕੋਡ ਲਾਗੂ ਕਰਨ ਲਈ ਲੜਾਈ ਕੀਤੀ। ਜਦੋਂ ਨਹਿਰੂ ਜੀ ਨੇ ਉਹਨਾਂ ਦੀ ਗੱਲ ਦਾ ਕੋਈ ਵੀ ਜਵਾਬ ਨਾ ਦਿੱਤਾ ਤਾਂ ਉਹਨਾਂ ਨੇ ਦੇਸ਼ ਦੇ ਕਾਨੂੰਨ ਮੰਤਰੀ ਤੋਂ ਅਸਤੀਫਾ ਦੇ ਦਿੱਤਾ। ਇਹ ਹੈ ਇੱਕ ਮਹਾਨ ਨੇਤਾ ਦੀ ਪਹਿਚਾਣ। ਉਹਨਾਂ ਨੇ ਬਰਾਬਰਤਾ ਵਾਸਤੇ ਆਪਣਾ ਅਹੁਦਾ ਨਹੀਂ ਦੇਖਿਆ, ਮਿਨਿਸਟਰੀ ਨਹੀਂ ਦੇਖੀ ਔਰ ਆਪਣਾ ਅਸਤੀਫਾ ਦੇ ਦਿੱਤਾ। ਜੇਕਰ ਅਸੀਂ ਕੰਪੇਅਰ ਕਰਦੇ ਹਾਂ, ਅੱਜ ਤੱਕ ਹੋਰ ਕਿੰਨੇ ਕੁ ਮੰਤਰੀ ਨੇ ਅਸਤੀਫਾ ਦਿੱਤਾ ਜਾਂ ਦੇ ਸਕਦੇ ਨੇ? ਅੱਜ ਤੱਕ ਤਾਂ ਇਹ ਹਾਲਾਤ ਹੋ ਗਏ ਨੇ ਕਿ ਮਿਨਿਸਟਰੀਆਂ ਲੈਣ ਦੇ ਲਈ ਕਾਨੂੰਨ ਬਦਲ ਦਿੱਤੇ ਜਾਂਦੇ ਨੇ ਔਰ ਇਸ ਦੇ ਨਾਲ ਨਾਲ ਲੋਕਾਂ ਦੀਆਂ ਬਲੀਆਂ ਵੀ ਦੇ ਦਿੱਤੀਆਂ ਜਾਂਦੀਆਂ। ਬਾਅਦ ਵਿੱਚ ਨਹਿਰੂ ਜੀ ਨੇ ਸਿਰਫ ਹਿੰਦੂ ਕੋਡ ਬਿੱਲ ਨੂੰ ਲਾਗੂ ਕੀਤਾ, ਜੋ ਕਿ ਇੱਕ ਬਹੁਤ ਛੋਟਾ ਜਿਹਾ ਹਿੱਸਾ ਸੀ ਯੂਨੀਫਾਰਮ ਸਿਵਲ ਕੋਡ ਬਿੱਲ ਦਾ। ਜੇ ਇਸ ਨੂੰ ਕੰਪੇਅਰ ਕਰਦੇ ਹਾਂ ਕਿ ਹਿੰਦੂ ਕੋਡ ਬਿੱਲ ਲਾਗੂ ਹੋਣ ਤੋਂ ਬਾਅਦ ਮਹਿਲਾਵਾਂ ਨੂੰ ਇੰਨੇ ਜ਼ਿਆਦਾ ਹੱਕ ਮਿਲੇ, ਜੇਕਰ ਪੂਰਾ ਦਾ ਪੂਰਾ ਬਿੱਲ ਯੂਨੀਫਾਰਮ ਸਿਵਲ ਕੋਡ ਲਾਗੂ ਹੋ ਜਾਂਦਾ ਤਾਂ ਮਹਿਲਾਵਾਂ ਨੂੰ ਕਿੰਨੇ ਬਰਾਬਰ ਦੇ ਹੱਕ ਹੋਰ ਮਿਲਦੇ। ਸਿਰਫ ਇੰਨਾ ਹੀ ਨਹੀਂ, ਬਾਬਾ ਸਾਹਿਬ doctor B R Ambedkar ਨੇ ਭਾਰਤ ਦੇ ਪਹਿਲੇ ਕਾਨੂੰਨ ਮੰਤਰੀ ਦੇ ਰੂਪ ਵਿੱਚ ਲੇਬਰ ਸੁਧਾਰਾਂ ਦੀ ਵਕਾਲਤ ਕਰਦੇ ਹੋਏ ਕੰਮ ਕਰਨ ਦੇ ਘੰਟੇ ਘਟਾਏ। ਇਸ ਦੇ ਨਾਲ ਹੀ ਤਨਖਾਹ ਵਾਲੀਆਂ ਛੁੱਟੀਆਂ ਦੇਣ ਦਾ ਕਾਨੂੰਨ ਬਣਾਇਆ। ਖਾਸ ਤੌਰ ਤੇ ਔਰਤਾਂ ਲਈ ਉਹਨਾਂ ਨੇ ਮੈਟਰਨਿਟੀ ਲੀਵ ਤੇ ਤਨਖਾਹ ਦੇਣ ਦਾ ਕਾਨੂੰਨ ਲਾਗੂ ਕਰਵਾਇਆ। ਬਾਅਦ ਵਿੱਚ ਉਹਨਾਂ ਨੇ ਤਿੰਨ ਮਹੀਨਿਆਂ ਦੀ ਮੈਟਰਨਿਟੀ ਲੀਵ ਨੂੰ ਤਨਖਾਹ ਤੇ ਕੀਤਾ। ਇਸ ਦੇ ਨਾਲ ਹੀ ਕੰਮ ਵਾਲੀ ਜਗ੍ਹਾ ਤੇ ਔਰਤਾਂ ਨਾਲ ਹੋ ਰਹੇ ਭੇਦਭਾਵ ਦੇ ਵਿਰੁੱਧ ਵੀ ਆਵਾਜ਼ ਉਠਾਈ। ਹੁਣ ਤੁਸੀਂ ਖੁਦ ਹੀ ਦੱਸੋ ਕਿ ਇਹ ਐਸਸੀ ਐਸਟੀ ਦੇ ਨੇਤਾ ਹਨ ਜਾਂ ਫਿਰ ਪੂਰੀ ਜਨਤਾ ਦੇ? ਕਿਉਂਕਿ ਨੌਕਰੀਆਂ ਤੇ ਅੱਜ ਕੱਲ੍ਹ ਹਰ ਵਰਗ ਦੇ ਲੋਕ ਕਰ ਰਹੇ ਨੇ, ਉਹ ਚਾਹੇ ਔਰਤ ਨੇ, ਚਾਹੇ ਮਰਦ ਨੇ, ਚਾਹੇ ਹਿੰਦੂ ਨੇ, ਚਾਹੇ ਸਿੱਖ ਨੇ, ਚਾਹੇ ਈਸਾਈ ਨੇ। ਜੋ ਕਾਨੂੰਨ ਉਹਨਾਂ ਨੇ ਬਣਾਏ ਜਾਂ ਬਣਾਉਣ ਲਈ ਜ਼ੋਰ ਪਾਇਆ, ਅੱਜ ਉਹ ਸਾਰੇ ਵਰਗ ਦੇ ਲੋਕ ਫਾਇਦਾ ਲੈ ਰਹੇ ਨੇ। ਇਸ ਕਰਕੇ ਅਸੀਂ ਨਹੀਂ ਕਹਿ ਸਕਦੇ ਕਿ ਇਹ ਸਿਰਫ ਐਸਸੀ ਐਸਟੀ ਦੇ ਨੇਤਾ ਨੇ, ਇਹ ਤਾਂ ਸਾਰੇ ਹੀ ਕਮਿਊਨਿਟੀ ਦੇ ਨੇਤਾ ਨੇ ਜਿਨ੍ਹਾਂ ਨੇ ਸਾਰਿਆਂ ਨੂੰ ਬਰਾਬਰ ਦੇ ਹੱਕ ਦਿਵਾਏ। ਇਹਨਾਂ ਤੋਂ ਇਲਾਵਾ ਬਾਬਾ ਸਾਹਿਬ ਨੇ ਪਿਛੜੀਆਂ ਸ਼੍ਰੇਣੀਆਂ ਤੇ ਬਾਕੀ ਧਰਮ ਜਾਤਾਂ ਲਈ ਬਹੁਤ ਕੁਝ ਕੀਤਾ, ਜੋ ਕਿ ਇਸ ਵੀਡੀਓ ਦੇ ਵਿੱਚ ਕਵਰ ਕਰਨਾ ਬਹੁਤ ਹੀ ਮੁਸ਼ਕਿਲ ਹੈ। ਲੋਕ ਅਜਿਹੀਆਂ ਸ਼ਖਸੀਅਤਾਂ ਨੂੰ ਜਾਤੀ ਦੇ ਆਧਾਰ ਤੇ ਵੰਡ ਕੇ ਨਫ਼ਰਤ ਕਰਦੇ ਨੇ। ਅੱਜ ਇੱਕੀਵੀਂ ਸਦੀ ਵਿੱਚ ਵੀ ਲੋਕ ਛੂਆਛੂਤ ਵਾਲੀਆਂ ਗੱਲਾਂ 'ਚ ਵਿਸ਼ਵਾਸ ਰੱਖਦੇ ਨੇ। ਇਸ ਦੀ ਇੱਕ ਐਗਜ਼ਾਮਪਲ ਤੁਹਾਡੀ ਸਕਰੀਨ ਤੇ ਸ਼ੇਅਰ ਕਰਨ ਜਾ ਰਿਹਾ ਹਾਂ। ਜਿਵੇਂ ਕਿ ਤੁਸੀਂ ਸਾਹਮਣੇ ਫੋਟੋ 'ਚ ਦੇਖ ਰਹੇ ਹੋ, ਸਾਡੀ ਇੱਕੀਵੀਂ ਸਦੀ ਦੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੂੰ ਮੰਦਿਰ ਦੇ ਅੰਦਰ ਮੱਥਾ ਟੇਕਣ ਦੀ ਇਜਾਜ਼ਤ ਨਹੀਂ। ਤੁਸੀਂ ਖੁਦ ਦੇਖੋ ਕਿ ਰਾਸ਼ਟਰਪਤੀ ਬਾਹਰ ਤੋਂ ਮੱਥਾ ਟੇਕ ਕੇ ਚਲੀ ਗਈ। ਜਿਸ ਦੀ ਤੁਸੀਂ ਫੋਟੋ ਦੇਖ ਰਹੇ ਹੋ, ਕਾਂਗਰਸ ਦਾ ਲੀਡਰ ਟੀਕਾ ਰਾਮ ਜੂਲੀ ਹੈ, ਜੋ ਕਿ ਰਾਮ ਜੀ ਦੇ ਮੰਦਿਰ ਚਲਾ ਗਿਆ, ਉੱਥੇ ਜਾ ਕੇ ਰਾਮ ਜੀ ਦਾ ਆਸ਼ੀਰਵਾਦ ਲਿਆ। ਇਸ ਤੋਂ ਬਾਅਦ ਕੀ ਹੋਇਆ, ਤੁਸੀਂ ਹੁਣ ਵੀਡੀਓ ਦੇਖੋ।
ਜਿਸ ਦੀ ਹੁਣ ਤੁਸੀਂ ਵੀਡੀਓ ਦੇਖੀ, ਇਹ ਹੈ ਗਿਆਨਦੇਵ ਅਹੂਜਾ, ਜੋ ਕਿ ਬੀਜੇਪੀ ਦਾ ਲੀਡਰ ਹੈ। ਇਸ ਬੰਦੇ ਨੇ ਮੰਦਿਰ ਦੇ ਅੰਦਰ ਜਾ ਕੇ ਗੰਗਾ ਜਲ ਦਾ ਛਿੜਕਾਅ ਕੀਤਾ, ਜੋ ਕਿ ਟਿੱਕਾ ਰਾਮ ਜੂਲੀ ਕਰਕੇ ਅਪਵਿੱਤਰ ਹੋ ਗਿਆ। ਮੈਨੂੰ ਤਾਂ ਇਹ ਹੀ ਨਹੀਂ ਸਮਝ ਆ ਰਹੀ ਕਿ ਇਹ ਲੋਕ ਕੀ ਸੋਚ ਰਹੇ ਨੇ ਕਿ ਇਹ ਭਗਵਾਨ ਤੋਂ ਉੱਪਰ ਹੋ ਗਏ, ਇਹ ਭਗਵਾਨ ਨੂੰ ਖੁਦ ਸ਼ੁੱਧ ਕਰਨਗੇ ਗੰਗਾ ਜਲ ਦੇ ਨਾਲ। ਮੈਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਇਹ ਲੋਕ ਆਪਣੇ ਆਪ ਨੂੰ ਰੱਬ ਤੋਂ ਵੀ ਉੱਪਰ ਸਮਝਣ ਲੱਗ ਪਏ, ਕਿਉਂਕਿ ਇਹ ਰੱਬ ਨੂੰ ਗੰਗਾ ਜਲ ਦੇ ਨਾਲ ਪਵਿੱਤਰ ਕਰ ਰਹੇ ਨੇ। ਇਹ ਤਾਂ ਉਹ ਗੱਲ ਹੋ ਗਈ ਜਿਵੇਂ ਕਬੀਰ ਜੀ ਨੇ ਕਿਹਾ ਸੀ, ਲੋਗਨ ਰਾਮ ਖਿਲੋਣਾ ਜਾਣਾ। ਅੱਜ ਕੱਲ੍ਹ ਲੋਕ ਰਾਮ ਨੂੰ, ਰੱਬ ਨੂੰ, ਈਸ਼ਵਰ ਨੂੰ ਆਪਣੇ ਅਕੋਰਡਿੰਗ ਹੀ ਵਰਤਣ ਲੱਗ ਪਏ। ਧਰਮ ਕੋਈ ਵੀ ਮਾੜਾ ਨਹੀਂ, ਸਾਰੇ ਹੀ ਧਰਮ ਪੂਜਨੀय ਨੇ। ਹਰ ਧਰਮ ਨੂੰ ਇੱਜ਼ਤ ਦਿਓ, ਸਨਮਾਨ ਦਿਓ। ਸਭ ਤੋਂ ਉੱਪਰ ਹੈ ਇਨਸਾਨੀਅਤ। ਹਰ ਧਰਮ ਦੇ ਵਿੱਚ ਇੱਕ ਹੀ ਮੈਸੇਜ ਦਿੱਤਾ ਗਿਆ ਹੈ ਕਿ ਇਨਸਾਨ ਨੂੰ ਪਿਆਰ ਕਰੋ, ਇਨਸਾਨੀਅਤ ਨੂੰ ਸਭ ਤੋਂ ਉੱਪਰ ਰੱਖੋ। ਚਲੋ ਹੁਣ ਬਾਬਾ ਸਾਹਿਬ ਤੇ ਵਾਪਸ ਆਉਂਦੇ ਹਾਂ। ਮੈਨੂੰ ਅੱਜ ਬਹੁਤ ਹੀ ਦੁੱਖ ਹੋ ਰਿਹਾ ਕਿ ਅੱਜ ਵੀ ਬਹੁਤ ਸਾਰੀਆਂ ਘਟਨਾਵਾਂ ਸੁਣਨ ਨੂੰ, ਦੇਖਣ ਨੂੰ ਮਿਲਦੀਆਂ ਨੇ, ਜਿੱਥੇ ਲੋਕ ਬਾਬਾ ਸਾਹਿਬ ਦੇ ਬੁੱਤ ਤੋੜ ਰਹੇ ਨੇ। ਮੈਂ ਬਸ ਇਸ ਗੱਲ ਤੇ ਇੰਨਾ ਹੀ ਕਹਿਣਾ ਚਾਹੁੰਦਾ ਕਿ ਕਿਸੇ ਵੀ ਸ਼ਖਸੀਅਤ ਤੇ ਕੋਈ ਵੀ ਐਕਸ਼ਨ ਲੈਣ ਤੋਂ ਪਹਿਲਾਂ ਉਹਦੀ history ਨੂੰ ਦੇਖੋ, ਉਹਦੀ ਸ਼ਖਸੀਅਤ ਨੂੰ ਦੇਖੋ, ਉਹਨੇ ਸੰਸਾਰ ਨੂੰ, ਦੁਨੀਆ ਨੂੰ ਕੀ ਦਿੱਤਾ, ਉਹ ਜ਼ਰੂਰ ਚੈੱਕ ਕਰੋ। ਕਿਸੇ ਦੇ ਕਹਿਣ ਦੇ ਉੱਪਰ ਜਾਂ ਕਿਸੇ ਦੇ ਗੱਲਾਂ ਦੇ ਵਿੱਚ ਆ ਕੇ ਕਿਸੇ ਦੇ ਉੱਪਰ ਵੀ ਉਂਗਲੀ ਨਾ ਚੱਕੋ। ਪਰ ਜਿੱਥੇ ਹੀ ਉਹਨਾਂ ਦੇ ਆਪਣੇ ਘਰ, ਆਪਣੇ ਦੇਸ਼ ਦੇ ਵਿੱਚ ਲੋਕ ਨਫ਼ਰਤ ਨਾਲ ਪੇਸ਼ ਆਉਂਦੇ ਨੇ, ਉੱਥੇ ਹੀ ਲੰਡਨ ਦੇ ਵਿੱਚ ਬਾਬਾ ਸਾਹਿਬ ਦਾ ਇਤਿਹਾਸਕ ਘਰ ਡਾਕਟਰ ambedkar ਹਾਊਸ ਵਜੋਂ ਅੱਜ ਵੀ ਮੌਜੂਦ ਹੈ, ਜਿਸ ਵਿੱਚ ਉਹ ਉੱਨੀ ਸੌ ਇੱਕੀ ਦੇ ਦੌਰਾਨ ਰਹੇ ਸਨ, ਜਿੱਥੇ ਉਹ ਲੰਡਨ ਸਕੂਲ ਆਫ ਇਕਨੋਮਿਕਸ ਵਿੱਚ ਪੜ੍ਹਾਈ ਕਰ ਰਹੇ ਸਨ। ਇਹ ਤਾਂ ਉਹ ਗੱਲ ਹੋ ਗਈ ਘਰ ਦਾ ਜੋਗੀ ਜੋਗੜਾ, ਬਾਹਰ ਦਾ ਜੋਗੀ ਸਿੱਧ। ਇਸ ਘਰ ਨੂੰ ਭਾਰਤ ਸਰਕਾਰ ਨੇ ambedkar ਮੈਮੋਰੀਅਲ ਘੋਸ਼ਿਤ ਕੀਤਾ, ਜੋ ਕਿ ਅੱਜ ਕੱਲ੍ਹ ਲੰਡਨ ਵਿੱਚ ਰਹਿਣ ਵਾਲੇ ਲੋਕਾਂ ਨੂੰ ਪ੍ਰੇਰਿਤ ਕਰ ਰਿਹਾ ਹੈ। ਜਿੱਥੇ ਜਿੱਥੇ ਵੀ ਲੰਡਨ ਜਾਂ ਅਮਰੀਕਾ ਦੇ ਵਿੱਚ ਡਾਕਟਰ ambedkar ਜੀ ਨੇ ਪੜ੍ਹਾਈ ਕੀਤੀ, ਉੱਥੇ ਉੱਥੇ ਉਹਨਾਂ ਦੇ ਇੱਕ ਇੱਕ ਬੁੱਤ ਲੱਗਿਆ ਹੋਇਆ ਹੈ, ਜਦ ਕਿ ਉਸ ਜਗ੍ਹਾ ਦੇ ਉੱਪਰ ਹੋਰ ਕਿਸੇ ਵੀ ਸ਼ਖਸੀਅਤ ਦਾ ਬੁੱਤ ਨਹੀਂ ਲੱਗਾ। ਤੁਸੀਂ ਆਪ ਦੇਖੋ ਕਿ ਕਿੱਡੀ ਕੁ ਵੱਡੀ ਮਹਾਨ ਸ਼ਖਸੀਅਤ ਜੋ ਲੰਡਨ ਤੇ ਅਮਰੀਕਾ ਵੀ ਮੰਨਦਾ ਹੈ। ਉਹ ਪ੍ਰੋਫੈਸਰ ਇਹ ਬੋਲਦੇ ਨੇ ਕਿ ਅੱਜ ਤੱਕ ਡਾਕਟਰ ambedkar ਜੀ ਵਰਗਾ ਹੋਰ ਕੋਈ ਸਟੂਡੈਂਟ ਨਹੀਂ ਆਇਆ ਜੋ ਉਹਨਾਂ ਦੇ ਬਰਾਬਰ ਵੀ ਹੋਵੇ। ਦੋਸਤੋ, ਬਾਬਾ ਸਾਹਿਬ ਨੇ ਆਪਣੀ ਪੂਰੀ ਉਮਰ ਸੇਵਾ ਤੇ ਸੰਘਰਸ਼ ਲਈ ਸਮਰਪਿਤ ਕਰ ਦਿੱਤੀ। ਉਹਨਾਂ ਦੀਆਂ ਲਿਖੀਆਂ Annihilation of Caste, The Buddha and His Dhamma, Waiting for Visa ਵਰਗੀਆਂ ਕਿਤਾਬਾਂ ਅੱਜ ਵੀ ਹਜ਼ਾਰਾਂ ਲੋਕਾਂ ਨੂੰ ਸਿੱਖਿਆ ਦਿੰਦੀਆਂ ਨੇ। ਬਾਬਾ ਸਾਹਿਬ ਦੀ ਵਿਦਵਤਾ ਦਾ ਅਨੁਮਾਨ ਤੁਸੀਂ ਇਸ ਗੱਲ ਤੋਂ ਲਗਾ ਸਕਦੇ ਹੋ ਕਿ ਉਹਨਾਂ ਕੋਲ ਬੱਤੀ ਤੋਂ ਵੱਧ ਡਿਗਰੀਆਂ, ਪੰਜ ਡਾਕਟਰੇਟ ਅਤੇ ਅਨਮੋਲ ਇੱਜ਼ਤ ਦਾ ਖਜ਼ਾਨਾ ਹੈ, ਜੋ ਉਹਨਾਂ ਨੂੰ ਦੁਨੀਆ ਭਰ ਦੇ ਵਿਦਵਾਨਾਂ ਤੇ ਸਮਾਜ ਸੇਵਕਾਂ ਵਿੱਚ ਇੱਕ ਅਲੱਗ ਪਹਿਚਾਣ ਦਿਵਾਉਂਦਾ ਹੈ। ਉਹਨਾਂ ਦੀ ਸੋਚ ਇਹ ਸੀ ਕਿ ਮੈਂ ਇੱਕ ਸਮਾਜ ਦੀ ਆਜ਼ਾਦੀ ਲਈ ਲੜ ਰਿਹਾ ਹਾਂ, ਨਾ ਕਿ ਇੱਕ ਨਿੱਜੀ ਰਿਹਾਇਸ਼ ਲਈ।
ਦੋਸਤੋ, ਮੈਂ ਬਾਬਾ ਜੀ ਦੀਆਂ ਕਿਤਾਬਾਂ ਪੜ੍ਹ ਕੇ ਉਹਨਾਂ ਤੋਂ ਬਹੁਤ ਹੀ ਇੰਸਪਾਇਰ ਹੋਇਆ ਤੇ ਉਹਨਾਂ ਤੋਂ ਬਹੁਤ ਕੁਝ ਸਿੱਖਣ ਲਈ ਮਿਲਿਆ, ਜੋ ਮੈਂ ਕੋਸ਼ਿਸ਼ ਕਰਦਾ ਹਾਂ ਕਿ ਆਪਣੀ ਡੇਲੀ ਦੀ ਰੂਟੀਨ ਲਾਈਫ 'ਚ ਐਡ ਕੀਤਾ ਜਾਵੇ, ਤਾਂ ਕਿ ਸਮਾਜ ਨੂੰ ਇੱਕ ਸੇਧ ਦਿੱਤੀ ਜਾਵੇ ਔਰ ਆਪਣੇ ਆਪ ਨੂੰ ਵੀ ਨਿਮਰਤਾ ਦੇ ਵਿੱਚ ਰੱਖਿਆ ਜਾਵੇ। ਅਜਿਹੀਆਂ ਸ਼ਖਸੀਅਤਾਂ ਦੀ ਇੱਜ਼ਤ ਕਰਨੀ ਚਾਹੀਦੀ ਹੈ, ਉਹਨਾਂ ਦੀ caste ਵੱਲ ਨਹੀਂ ਦੇਖਣਾ ਚਾਹੀਦਾ ਅਤੇ ਇਸ ਦੇ ਨਾਲ ਨਾਲ ਉਹਨਾਂ ਤੋਂ ਬਹੁਤ ਕੁਝ ਸਿੱਖਣਾ ਚਾਹੀਦਾ ਹੈ, ਜਿਵੇਂ ਕਿ ਹਰ ਹਾਲਾਤ ਦੇ ਸਾਹਮਣੇ ਡਟ ਕੇ ਰਹਿਣਾ ਚਾਹੀਦਾ ਹੈ, ਪੜ੍ਹਾਈ ਦੀ ਸ਼ਕਤੀ ਨੂੰ ਪਹਿਚਾਨਣਾ ਚਾਹੀਦਾ ਹੈ ਔਰ ਲੋੜ ਪੈਂਦੇ ਹੀ ਪੜ੍ਹਾਈ ਨੂੰ ਹਥਿਆਰ ਬਣਾਇਆ ਜਾਵੇ। ਜਿਵੇਂ ਕਿ ਬਾਬਾ ਸਾਹਿਬ ਨੇ ਕਿਹਾ ਸੀ, ਸਿੱਖਿਆ ਇੱਕ ਸ਼ੇਰਨੀ ਦਾ ਦੁੱਧ ਹੈ, ਜਿੰਨਾ ਜ਼ਿਆਦਾ ਪੀਓਗੇ ਓਨਾ ਹੀ ਜ਼ਿਆਦਾ ਦਹਾੜੋਗੇ। ਸਿੱਖਿਆ ਦੀ ਇੱਕ ਬਹੁਤ ਵੱਡੀ ਐਗਜ਼ਾਮਪਲ ਮਿਲਦੀ ਹੈ ਸਿੱਖ ਇਤਿਹਾਸ ਦੇ ਵਿੱਚ, ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜ਼ਫਰਨਾਮਾ ਲਿਖ ਕੇ ਇੱਕ ਲਿਖਤ ਦੇ ਨਾਲ ਔਰੰਗਜ਼ੇਬ ਨੂੰ ਮਾਰ ਦਿੱਤਾ ਸੀ। ਆਪਣੇ ਸਮਾਜ ਨੂੰ ਅੱਗੇ ਵਧਾਉਣ ਲਈ ਆਪਣੀ ਤਾਕਤ ਦਾ ਇਸਤੇਮਾਲ ਕਰਨਾ ਚਾਹੀਦਾ ਹੈ, ਨਾ ਕਿ ਆਪਣੀ ਤਾਕਤ ਵਧਾਉਣ ਲਈ ਸਮਾਜ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਆਪਣੇ ਤੋਂ ਕਮਜ਼ੋਰ ਦਾ ਹਮੇਸ਼ਾ ਸਹਾਰਾ ਬਣੋ। ਔਰਤਾਂ ਨੂੰ ਮਰਦਾਂ ਦੇ ਬਰਾਬਰ ਜਾਣਾ ਚਾਹੀਦਾ ਹੈ, ਉਹਨਾਂ ਨੂੰ ਮਰਦਾਂ ਦੇ ਬਰਾਬਰ ਸਾਰੇ ਅਧਿਕਾਰ ਤੇ ਇੱਜ਼ਤ ਮਿਲਣੀ ਚਾਹੀਦੀ ਹੈ। ਆਪਣੇ ਸਮਾਜ ਦੇ ਨਾਲ ਨਾਲ ਦੂਜੇ ਸਮਾਜ ਦੇ ਲੋਕਾਂ ਲਈ ਵੀ ਆਵਾਜ਼ ਉਠਾਉਣੀ ਚਾਹੀਦੀ ਹੈ। ਜਾਤੀਵਾਦ ਤੇ ਛੂਆਛੂਤ ਵਰਗੀ ਨੀਵੀਂ ਸੋਚ ਤੋਂ ਆਪਣੇ ਆਪ ਨੂੰ ਬਾਹਰ ਕੱਢਣਾ ਚਾਹੀਦਾ ਹੈ। ਆਖਿਰ ਦੇ ਵਿੱਚ ਮੈਂ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਨਾ ਚਾਹੁੰਦਾ ਹਾਂ। ਅਸੀਂ ਕਿਸੇ ਵੀ ਕੰਮ ਕਰਨ ਲੱਗਿਆਂ ਜਾਂ ਕਰਾਉਣ ਲੱਗਿਆਂ ਉਹ ਬੰਦੇ ਦੀ ਜਾਤ ਜਾਂ caste ਪੁੱਛਦੇ ਹਾਂ। ਜਦੋਂ ਅਸੀਂ ਹਸਪੀਟਲ ਦੇ ਵਿੱਚ ਮਰਨ ਕਿਨਾਰੇ ਪਏ ਹੁੰਦੇ ਹਾਂ ਤਾਂ ਅਸੀਂ ਕਦੇ ਵੀ ਡਾਕਟਰ ਤੋਂ ਉਹਦੀ caste ਨਹੀਂ ਪੁੱਛਦੇ। ਉਸ ਸਮੇਂ ਸਿਰਫ ਸਾਨੂੰ ਆਪਣੀ ਜ਼ਿੰਦਗੀ ਦੇਖਦੀ ਹੈ, ਨਾ ਕਿ caste. ਇਸ ਕਰਕੇ ਇਨਸਾਨੀਅਤ ਤੇ ਇਨਸਾਨ ਦਾ ਜੀਵਨ ਸਭ ਤੋਂ ਉੱਪਰ ਹੈ। ਸਾਰੀਆਂ ਚੀਜ਼ਾਂ ਨੂੰ ਛੱਡ ਕੇ ਸਾਨੂੰ ਇਨਸਾਨੀਅਤ ਦੇ ਧਰਮ ਤੇ ਚੱਲਣਾ ਚਾਹੀਦਾ ਹੈ। ਦੋਸਤੋ, ਉਮੀਦ ਹੈ ਕਿ ਤੁਸੀਂ ਬਾਬਾ ਜੀ ਦੀਆਂ ਸਿੱਖਿਆਵਾਂ ਤੇ ਜ਼ਰੂਰ ਚੱਲੋਗੇ ਅਤੇ ਬਿਨਾਂ ਭੇਦਭਾਵ ਦੇ ਇਸ ਨੇਤਾ ਦਾ ਦਿਲੋਂ ਸਤਿਕਾਰ ਕਰੋਗੇ। ਦੋਸਤੋ, ਅੱਜ ਦੀ ਇਸ ਵੀਡੀਓ 'ਚ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ Ranjit Pal.